ਹਾਂਜੀ, ਅੱਜ ਕੱਲ੍ਹ ਨਾ ਔਰਤਾਂ ਬਹੁਤ ਪਰੇਸ਼ਾਨ ਹੈ ਕਿ ਉਹਨਾਂ ਦਾ ਜਿਹੜਾ ਫੇਸ ਹੈ ਨਾ, ਉਮਰ ਤੋਂ ਪਹਿਲਾਂ ਲੂਜ ਹੋ ਚੁੱਕਾ ਹੈ ਤੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਬਹੁਤ ਪਰੇਸ਼ਾਨ ਰਹਿੰਦੀਆਂ ਨੇ। ਏਜ ਇੰਨੀ ਹੈ ਨਹੀਂ ਉਹ ਤੇ ਫੇਸ ਜਿਹੜਾ ਲਟਕਣਾ ਸ਼ੁਰੂ ਹੋ ਗਿਆ, ਸਕਿਨ ਇੱਕਦਮ ਢਿੱਲੀ ਪੈਣੀ ਸ਼ੁਰੂ ਹੋ ਗਈ ਹੈ ਤੇ ਉਹਨੂੰ ਆਪਾਂ ਕਿਵੇਂ ਟਾਈਟ ਰੱਖ ਸਕਦੇ ਹਾਂ, ਕਿੱਦਾਂ ਆਪਾਂ ਉਹਦੀ ਦੇਖਭਾਲ ਕਰ ਸਕਦੇ ਹਾਂ। ਅੱਜ ਦੀ ਵੀਡੀਓ ਬਹੁਤ ਖਾਸ ਹੈ, ਪੂਰੀ ਵੀਡੀਓ ਦੇਖਣਾ। ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਜਿਹੜੀ ਸਕਿਨ ਹੈ ਉਹਨੂੰ ਟਾਈਟ ਵੀ ਰੱਖ ਸਕਦੇ ਹੋ ਤੇ ਗਲੋਇੰਗ ਵੀ ਰੱਖ ਸਕਦੇ ਹੋ ਤੇ ਜਿਹੜੇ ਤੁਹਾਡੇ ਇਹ ਵਾਲੀ ਚੀਜ਼ਾਂ ਲਟਕਦੀਆਂ ਪਈਆਂ ਨੇ, ਇਹ ਕਿੱਦਾਂ ਟਾਈਟ ਹੋ ਸਕਦੀਆਂ ਨੇ, ਠੀਕ ਹੈ। ਬਹੁਤ ਵਧੀਆ ਵੀਡੀਓ ਪੂਰੀ ਦੇਖਣਾ ਜੀ, ਠੀਕ ਹੈ। ਉਹਦੇ ਲਈ ਪਹਿਲਾਂ ਤੁਸੀਂ ਕੀ ਲੈਣਾ? ਪਹਿਲਾਂ ਤਾਂ ਤੁਸੀਂ ਲੈਣਾ ਹੈਗਾ ਬਦਾਮ ਰੋਗਨ। ਬਦਾਮ ਰੋਗਨ ਹੈਗਾ ਤੇ ਬਦਾਮ ਰੋਗਨ ਲੈ ਲਓ, ਦੇਸੀ ਘਿਓ ਹੈਗਾ ਦੇਸੀ ਘਿਓ ਲੈ ਲਓ, ਨਾਰੀਅਲ ਦਾ ਤੇਲ ਇਸਤੇਮਾਲ ਕਰਨਾ ਚਾਹੁੰਦੇ ਹੋ ਤੇ ਉਹ ਵੀ ਕਰ ਸਕਦੇ ਹੋ। ਤੇ ਯਾਨੀ ਕਿ ਤੁਸੀਂ ਆਇਲ ਜ਼ਰੂਰ ਲੈਣਾ, ਚਾਹੇ ਤੁਸੀਂ ਮਸਟਰਡ ਆਇਲ ਜ਼ਰੂਰ ਲੈ ਲੈਣਾ, ਠੀਕ ਹੈ। ਤੇ ਸਿਰਫ ਸਰੋਂ ਦਾ ਤੇਲ ਨਹੀਂ ਲੈਣਾ, ਹੋਰ ਤੁਸੀਂ ਕੋਈ ਵੀ ਤੇਲ ਲੈ ਸਕਦੇ ਹੋ। ਇਹਨੂੰ ਕੀ ਕਰਨਾ ਹੈ ਤੁਸੀਂ? ਰਾਤ ਨੂੰ ਜਦੋਂ ਵੀ ਤੁਸੀਂ ਫ੍ਰੀ ਹੁੰਦੇ ਹੋ, ਆਪਣੇ ਬਿਸਤਰ ਤੇ ਜਾਂਦੇ ਹੋ, ਹਨਾ, ਉਸ ਟਾਈਮ ਤੁਸੀਂ ਕੀ ਕਰਨਾ, ਆਪਣੇ ਫੇਸ ਨੂੰ ਬਿਲਕੁਲ ਵਾਸ਼ ਕਰ ਲੈਣਾ ਚੰਗੀ ਤਰ੍ਹਾਂ ਕਿਸੇ ਵੀ ਫੇਸ ਵਾਸ਼ ਨਾਲ, ਚਾਹੇ ਕਿਸੇ ਵੀ ਸਾਬਣ ਨਾਲ। ਇਸ ਤਰੀਕੇ ਨਾਲ ਪਹਿਲਾਂ ਪੂਰੀ ਤਰ੍ਹਾਂ ਤੁਸੀਂ ਹੱਥਾਂ ਦੇ ਤਲੀਆਂ ਇਸ ਤਰੀਕੇ ਨਾਲ ਮਲਣੀਆਂ ਨੇ, ਠੀਕ ਹੈ। ਜਦੋਂ ਬਿਲਕੁਲ ਗਰਮਾਹਟ ਵਾਲੀਆਂ ਤਲੀਆਂ ਹੋ ਜਾਣ, ਜਦੋਂ ਇੱਕਦਮ ਸੇਕ ਜਿਹਾ ਛੱਡਣ ਲੱਗ ਜਾਣ ਤਲੀਆਂ, ਫਿਰ ਤੁਸੀਂ ਕੀ ਕਰਨਾ, ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਪਹਿਲਾਂ ਤੇ ਇਦਾਂ ਕਰਨਾ ਹੈ, ਦਬਾਉਣਾ ਹੈ, ਆਪਣੇ ਸੇਕ ਦੇਣਾ ਤਲੀਆਂ ਦਾ। ਜਿੰਨੀਆਂ ਤੁਹਾਡੀਆਂ ਤਲੀਆਂ ਗਰਮ ਹੋਣਗੀਆਂ, ਓਨਾ ਤੁਸੀਂ ਆਪਣੇ ਚਿਹਰੇ ਨੂੰ ਇਸ ਤਰੀਕੇ ਨਾਲ ਹੀਟ ਕਰਨਾ ਹੈ, ਇਸ ਤਰੀਕੇ ਨਾਲ ਹੀਟ ਦੇਣੀ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਮਸਾਜ ਸ਼ੁਰੂ ਕਰ ਦੇਣੀ ਇਸ ਤਰੀਕੇ ਨਾਲ। ਪੂਰੇ ਆਪਣੇ ਫੇਸ ਤੇ ਆਇਲ ਜਿਹੜਾ ਲਗਾ ਕੇ, ਦੋ ਬੂੰਦਾਂ ਲਗਾਉਣੀਆਂ ਨੇ। ਇਸ ਤਰੀਕੇ ਨਾਲ ਪਹਿਲਾਂ ਤੇ ਪੂਰੀ ਤਰ੍ਹਾਂ ਮਸਾਜ ਕਰ ਲਓ, ਕਿਉਂਕਿ ਜਿਹੜੀ ਆਪਣੀ ਲੂਜ ਸਕਿਨ ਹੈ ਉਹ ਮਸਾਜ ਨਾਲ ਹੀ ਠੀਕ ਹੋਣੀ ਹੈ, ਕਿਸੇ ਵੀ ਫੇਸ ਪੈਕ ਦੇ ਨਾਲ ਨਹੀਂ, ਕਿਉਂਕਿ ਫੇਸ ਪੈਕ ਜਿਹੜੇ ਹੁੰਦੇ ਨੇ ਉਹ ਛਾਈਆਂ ਠੀਕ ਕਰਨ ਵਾਸਤੇ ਹੁੰਦੇ ਨੇ, ਪਿੰਪਲ ਠੀਕ ਕਰਨ ਵਾਸਤੇ ਹੁੰਦੇ ਨੇ, ਦਾਗ ਧੱਬੇ ਠੀਕ ਕਰਨ ਵਾਸਤੇ ਹੁੰਦੇ ਨੇ। ਕੁਝ ਫੇਸ ਪੈਕ ਇੱਕ ਦੋ ਵੈਸੇ ਹੈਗੇ ਨੇ ਜਿਹੜੇ ਸਕਿਨ ਨੂੰ ਟਾਈਟ ਵੀ ਕਰਦੇ ਨੇ, ਠੀਕ ਹੈ। ਪਹਿਲਾਂ ਤਾਂ ਤੁਸੀਂ ਮਸਾਜ ਕਰਨੀ ਹੈ, ਪੂਰੀ ਤਰ੍ਹਾਂ ਮਸਾਜ ਕਰ ਲੈਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਕਰਨੀ ਹੈ ਤੁਸੀਂ ਮਸਾਜ। ਇਦਾਂ ਫਿੰਗਰ ਲੈਣੀ ਹੈ ਨੇ, ਆਹ ਚੀਜ਼ ਜਿਹੜੀ ਲੂਪ ਜਿਹੀ ਹੋ ਜਾਂਦੀ ਹੈ ਨਾ, ਇਹਨੂੰ ਇਸ ਤਰੀਕੇ ਦੇ ਨਾਲ ਤੁਸੀਂ ਕਰਨਾ ਹੈ। ਆਹ ਦੇਖੋ, ਫਿਰ ਤੁਸੀਂ ਇਸ ਤਰੀਕੇ ਨਾਲ ਕਰਨਾ ਹੈ। ਜਦੋਂ ਕਮੈਂਟ ਆਉਂਦੇ ਨੇ ਨਾ ਮੇਰੀਆਂ ਭੈਣਾਂ ਦੇ, ਮੇਰੇ ਇੱਕ ਚੈਨਲ ਹੈ sahib khushi ਵਲੌਗ ਨਾਂ ਤੇ, ਪੰਤਾਲੀ ਕੇ ਉੱਤੇ ਸਬਸਕ੍ਰਾਈਬਰ ਨੇ। ਥੋੜਾ ਜਿਹਾ ਪ੍ਰੋਬਲਮ ਚੱਲ ਰਹੀ, ਇਸ ਕਰਕੇ ਉੱਤੇ ਆਪਾਂ ਵੀਡੀਓ ਹਲੇ ਨਹੀਂ ਪਾ ਰਹੇ। ਬਹੁਤ ਵਧੀਆ ਵਧੀਆ ਵੀਡੀਓ ਮੈਂ ਪਾਈਆਂ ਹੋਈਆਂ ਨੇ, ਜਿਨ੍ਹਾਂ ਦੇ ਹੇਅਰ ਵਾਈਟ ਹੋ ਜਾਂਦੇ ਨੇ, ਉਹਨਾਂ ਨੂੰ ਬਲੈਕ ਕਿੱਦਾਂ ਕੀਤਾ ਜਾਂਦਾ, ਸਕਿਨ ਦੀ ਦੇਖਭਾਲ ਕਿੱਦਾਂ ਕੀਤੀ ਜਾਂਦੀ ਹੈ। ਇੱਕ ਬਿਆਲੀ ਸਾਲ ਦੀ ਔਰਤ ਹੋ ਕੇ ਤੁਸੀਂ ਮੇਰੀ ਸਕਿਨ ਦੇਖ ਸਕਦੇ ਹੋ, ਬਿਲਕੁਲ ਟਾਈਟ ਤੇ ਬਿਲਕੁਲ ਗਲੋਇੰਗ ਪਈ ਹੈ, ਠੀਕ ਹੈ। ਤੇ ਆਪਾਂ ਕੀ ਕੀ ਇਸਤੇਮਾਲ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਇਸ ਚੈਨਲ ਤੇ ਵੀ ਸ਼ੇਅਰ ਕਰਦੇ ਹਾਂ, ਤਾਂ ਜੋ ਤੁਸੀਂ ਮੇਰੀਆਂ ਭੈਣਾਂ ਬਿਊਟੀਫੁਲ। ਤੇ ਹਾਂਜੀ, ਦੂਸਰਾ ਤਰੀਕਾ ਹੈ ਤੁਹਾਨੂੰ ਸਕਿਨ ਟਾਈਟ ਕਰਨ ਦਾ ਇਹ ਵਾਲਾ, ਇਹ ਹੈਗਾ ਗੋਆਸ਼ਾ। ਇਹ ਸਟਿੱਕ ਹੁੰਦੀਆਂ ਨੇ, ਇਹ ਨਾ ਪਲਾਸਟਿਕ ਹੈ ਨਾ ਹੀ ਇਹ ਪੱਥਰ ਹੈ, ਬਹੁਤ ਵਧੀਆ ਸਟਿੱਕ ਹੁੰਦੀ ਹੈ। ਜਿੱਦਾਂ ਤੁਸੀਂ ਆਪਣੇ ਫੇਸ ਤੇ ਆਇਲ ਲਗਾ ਲਿਆ, ਕੋਈ ਵੀ ਆਇਲ ਲਗਾ ਲਓ, ਮੈਂ ਇੱਥੇ ਬਦਾਮ ਰੋਗਨ ਲਗਾਇਆ, ਤੇ ਫਿਰ ਤੁਸੀਂ ਇਸ ਸਟਿੱਕ ਦੇ ਨਾਲ ਇਸ ਤਰੀਕੇ ਨਾਲ ਆਪਣੀ ਮਸਾਜ ਕਰਨੀ ਹੈ। ਇਹ ਤੁਹਾਨੂੰ ਆਨਲਾਈਨ ਕਿਤੋਂ ਵੀ ਮਿਲ ਜਾਵੇਗੀ। ਬਹੁਤ ਵਧੀਆ ਹੁੰਦੀ ਹੈ ਚਿਹਰੇ ਦੀ ਮਸਾਜ ਕਰਨ ਵਾਸਤੇ, ਚਿਹਰੇ ਨੂੰ ਟਾਈਟ ਕਰਨ ਵਾਸਤੇ ਤੇ ਚਿਹਰੇ ਨੂੰ ਇੱਕਦਮ ਗਲੋਇੰਗ ਤੇ ਬੇਦਾਗ। ਇਸ ਤਰੀਕੇ ਨਾਲ ਇਹਦੀ ਮਸਾਜ ਕਰਨੀ ਹੈ। ਡੇਲੀ ਤੁਸੀਂ ਦਸ ਮਿੰਟ ਇਸ ਨੂੰ ਇਸ ਤਰੀਕੇ ਨਾਲ ਮਸਾਜ ਕਰੋਗੇ, ਤੁਹਾਡੀ ਸਕਿਨ ਜਿਹੜੀ ਲੂਜ ਉਹ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ। ਤੇ ਕਾਫੀ ਜ਼ਿਆਦਾ ਭੈਣਾਂ ਮੇਰੀਆਂ ਦੇ ਜਿਹੜੇ ਆਈਬ੍ਰੋ ਹੁੰਦੇ ਨੇ ਨੀਚੇ ਨੂੰ ਧਸਣ ਲੱਗ ਜਾਂਦੇ ਨੇ ਤੇ ਇੱਥੋਂ ਹੀ ਪਤਾ ਚੱਲਦਾ ਕਿ ਸਾਡੇ ਸਕਿਨ ਤੇ ਬੁਢਾਪਾ ਆ ਗਿਆ ਹੈ। ਸਾਡੀ ਏਜ ਦਾ ਪਤਾ ਵੈਸੇ ਸਾਡੇ ਚਿਹਰੇ ਤੋਂ ਲੱਗ ਜਾਂਦਾ ਹੁੰਦਾ ਕਿ ਸਾਡੀ ਏਜ ਕਿੰਨੀ ਹੈ। ਅਗਰ ਤੁਸੀਂ ਇਸ ਤਰੀਕੇ ਨਾਲ ਆਪਣੀ ਕੇਅਰ ਕਰੋਗੇ ਨਾ ਤੇ ਤੁਹਾਡੀ ਬਿਲਕੁਲ ਜਿਹੜੀ ਸਕਿਨ ਇੱਕਦਮ ਟਾਈਟ ਤੇ ਇੱਕਦਮ ਗਲੋਇੰਗ ਰਹੇਗੀ। ਤੇ ਇੱਕ ਹੈਗੀ ਇਹ ਵਾਲੀ ਸਟਿਕ, ਇਹ ਜਿਹੜੀ ਹੈ ਇਹ ਤੇ ਥੋੜਾ ਵਜ਼ਨ ਘੱਟ ਪੈਂਦਾ ਹੁੰਦਾ। ਇਹ ਆਪਣੇ ਅੱਖਾਂ ਦੇ ਉੱਪਰ ਜਿਨ੍ਹਾਂ ਦੇ ਸਵੈਲਿੰਗ ਹੁੰਦੀ ਹੈ ਨਾ ਅੱਖਾਂ ਦੇ, ਇੱਦਾਂ ਇੱਦਾਂ ਅੱਖਾਂ ਤੇ ਰੋਲ ਨੂੰ ਇੱਦਾਂ ਇੱਦਾਂ ਤੁਸੀਂ ਕਰ ਸਕਦੇ ਹੋ। ਬਹੁਤ ਹੀ ਸੁੱਖ ਮਿਲਦਾ ਹੈ, ਅੱਖਾਂ ਨੂੰ ਵੀ ਰੈਸਟ ਮਿਲ ਜਾਂਦੀ ਇੱਕਦਮ। ਜਿਨ੍ਹਾਂ ਦੀ ਪਫੀ ਅੱਖਾਂ ਹੁੰਦੀਆਂ ਨੇ, ਸਵੈਲਿੰਗ ਹੋ ਜਾਂਦੀ, ਕਈ ਵਾਰ ਆਪਾਂ ਸਵੇਰੇ ਸਵੇਰੇ ਉੱਠਦੇ ਹਾਂ ਨਾ, ਆਪਣੀ ਅੱਖਾਂ ਸੁੱਜ ਜਾਂਦੀਆਂ ਨੇ, ਤੇ ਇਸ ਤਰੀਕੇ ਦੇ ਨਾਲ ਇਹਦੇ ਨਾਲ ਮਸਾਜ ਕਰੋਗੇ ਤੇ ਅੱਖਾਂ ਤੇ ਸਵੈਲਿੰਗ ਵੀ ਨਹੀਂ ਆਉਂਦੀ ਹੈਗੀ। ਤੇ ਜਿਨ੍ਹਾਂ ਦੇ ਅੱਖਾਂ 'ਚ ਟੋਏ ਪਏ ਹੋਏ ਨੇ, ਗੱਡੇ ਪੈ ਜਾਂਦੇ ਨੇ, ਇਹਦੇ ਨਾਲ ਠੀਕ ਹੋ ਜਾਂਦੇ ਨੇ। ਇਹ ਸਟਿੱਕ ਬਹੁਤ ਵਧੀਆ ਹੁੰਦੀ ਹੈ। ਤੁਸੀਂ ਆਨਲਾਈਨ ਤੁਸੀਂ ਮੀਸ਼ੋ ਤੋਂ ਮੰਗਵਾ ਸਕਦੇ ਹੋ। ਇੱਕ ਸੌ ਤਰਤਾਲੀ ਰੁਪਏ ਦੀ ਰੇਂਜ ਦੇ ਵਿੱਚ ਇਹ ਵਾਲੇ ਮਿਲਦੇ ਆ ਤੇ ਤੁਸੀਂ ਇਹਦੇ ਨਾਲ ਆਪਣੀ ਸਕਿਨ ਨੂੰ ਟਾਈਟ ਤੇ ਗਲੋਇੰਗ।